ਜਿਵੇਂ ਜਿਵੇਂ ਗਰਮੀ ਵੱਧਦੀ ਜਾ ਰਹੀ ਹੈ, ਉਵੇਂ ਉਵੇਂ gandhisir.com ਦੇ ਵਿੱਚ ਵੀਜ਼ਿਆਂ ਦੀ ਦਰ ਵੀ ਵੱਧਦੀ ਜਾ ਰਹੀ ਹੈ। ਕੀ ਤੁਸੀਂ ਵੀ ਪਰੇਸ਼ਾਨ ਹੋ ਕਿ ਤੁਹਾਡਾ ਬੱਚਾ ਛੋਟਾ ਹੈ ਤੇ ਤੁਸੀਂ ਉਹਦੇ ਨਾਲ ਕੈਨੇਡਾ, ਆਸਟ੍ਰੇਲੀਆ ਕਿਤੇ ਵੀ ਵਿਜ਼ਟਰ ਵੀਜ਼ੇ ਤੇ ਜਾਣਾ ਚਾਹੁੰਦੇ ਹੋ? ਤਾਂ ਹਾਂਜੀ, ਸਾਡਾ ਇੱਕ ਵੀਜ਼ਾ ਆਇਆ ਸਿਰਫ 13 ਸਾਲ ਦੇ ਬੱਚੇ ਦਾ, ਆਪਣੀ ਮੰਮਾ ਦੇ ਨਾਲ ਇੱਕ ਹੀ ਦਿਨ ਇੱਕ ਹੀ ਫਲਾਈਟ ਦੇ ਵਿੱਚ ਬੈਠ ਕੇ ਜਾਏਗਾ ਕੈਨੇਡਾ ਆਪਣੀ ਫੈਮਿਲੀ ਨੂੰ ਮਿਲਣ, ਆਪਣੇ ਪਾਪਾ ਨੂੰ ਮਿਲਣ। ਤੁਸੀਂ ਸਟੱਡੀ ਲਈ ਬਾਹਰ ਜਾਣਾ ਚਾਹੁੰਦੇ ਹੋ ਤੇ ਤੁਸੀਂ ਵੀ ਪਰੇਸ਼ਾਨ ਹੋ ਕਿ ਤੁਹਾਡਾ ਗੈਪ ਬਹੁਤ ਜ਼ਿਆਦਾ ਹੈ, ਤਾਂ ਇੱਕ ਵੀਜ਼ਾ ਸਾਡਾ ਹੋਰ ਆਇਆ ਹੈ ਸਟੱਡੀ ਵੀਜ਼ਾ, ਜਿਹਦੇ ਵਿੱਚ ਬੱਚੇ ਦਾ 5 ਸਾਲ ਦਾ ਗੈਪ ਹੈ ਤੇ ਉਹਦਾ ਵੀਜ਼ਾ ਤੁਹਾਡੇ ਸਾਹਮਣੇ ਹੈ। ਸਿਰਫ ਇਹ ਹੀ ਨਹੀਂ, ਕੁੱਲ ਮਿਲਾ ਕੇ ਸਾਡੇ 8 ਵੀਜ਼ੇ ਆਏ ਨੇ, 7 ਵਿਜ਼ਟਰ ਵੀਜ਼ੇ ਔਰ ਇੱਕ ਸਟੱਡੀ ਵੀਜ਼ਾ। ਤਾਂ ਨੈਕਸਟ ਤੁਸੀਂ ਵੀ ਹੋ ਸਕਦੇ ਹੋ। ਤਾਂ ਜਲਦ ਤੋਂ ਜਲਦ ਆਓ gandhisir.com, ਆਪਣੇ ਫਾਈਲ ਅਪਲਾਈ ਕਰੋ, ਲਓ ਕੰਸਲਟੈਂਸੀ ਸਾਡੇ ਐਕਸਪਰਟ ਟੀਮ ਤੋਂ ਤੇ ਕਰੋ ਆਪਣੇ ਸੁਪਨਿਆਂ ਨੂੰ ਸਾਕਾਰ ਤੇ ਪਾਓ ਇਸ ਗਰਮੀ ਤੋਂ ਰਿਲੀਫ। ਜਾਓ ਕੈਨੇਡਾ, ਬਰਫ਼ ਦੇ ਵਿੱਚ ਇੰਜੋਏ ਕਰੋ।